ਵੇਖ ਲਓ, ਵੇਖ ਲਓ।
ਨਵੀਂ ਆਈਟਮ ਆਈ, ਬੰਦਾ ਵੇਖੇ ਤਾਂ ਆਵੇ।
ਚੱਲ ਜੀ, ਬਣਾ ਕੇ ਦੋ।
ਬਾਬੇ, ਚੱਲ ਆ ਜਾਓ, ਚੱਲੀਏ।
ਲਓ ਜੀ, ਆ ਵਾਓ, ਕਿੰਨਾ ਸੋਹਣਾ ਲੱਗਦਾ ਪਿਆ, ਦੇਖੋ। ਬਣਿਆ ਵਧੀਆ? ਵਧੀਆ ਨਾ? ਬਹੁਤ ਸਵਾਦ ਨਾ। ਦੇ ਨਾਲ ਹੀ, ਠੀਕ ਹੈ।
ਕਿਵੇਂ ਆ ਜਸਕਰਨ ਸਿਆਂ?
ਚਲੋ ਬਈ, ਇੱਥੇ ਟਿੱਕੀਆਂ ਬਣ ਰਹੀਆਂ ਵੇਖੋ, ਤੇ ਐਨ ਨੂੰ ਵਧੀਆ, ਮਤਲਬ ਫਰਾਈ ਨਹੀਂ ਕੀਤੀਆਂ, ਸਿੱਧਾ ਐਨ ਨੂੰ ਦੇਸੀ ਘਿਓ ਲਾ ਕੇ।
You can say.
ਹਾਂ, ਮਤਲਬ ਉਦਾਂ ਹੀ ਇੱਕ ਸੇਕ ਹੀ ਦੇਣਾ ਆਪਾਂ ਤੇ ਵਧੀਆ ਤਰੀਕੇ ਨਾਲ। ਤੇ ਇਧਰੋਂ ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਬਣ ਗਈਆਂ ਵਾ। ਮਤਲਬ ਇੱਕ ਹਿਸਾਬ ਨਾਲ ਹੈਲਦੀ ਆ, ਅਨਹੈਲਦੀ ਤਾਂ ਨਹੀਂ ਮੰਨ ਸਕਦੇ। ਤੇ ਅਨਹੈਲਦੀ ਹੁੰਦੀਆਂ ਵਾ ਕਾਲੇ ਤੇਲ 'ਚ ਜਿਹੜੇ ਡੁਬੋ ਕੇ ਭਾਈ ਕਰਦੇ, ਉਹ ਅਨਹੈਲਦੀ ਹੁੰਦੀਆਂ। ਟਰਾਂਸ ਫੈਟ ਉਹਦੇ ਨਾਲ ਬਣਦੀ ਆ।
ਯਾਰ, ਆ ਵੇਖੀਂ, ਆਪ ਹੀ ਮਜ਼ੇ ਲਈ ਜਾਂਦਾ, ਮੈਨੂੰ ਮਜ਼ੇ ਲੈ ਲੈਂਦਾ। ਉਹ ਰੁਕ, ਇਹਦੇ ਉੱਤੇ ਬਹਿ ਜਾਏਗਾ। ਗਾਂਹ ਹੋ ਕੇ ਬਹਿ ਨਾ।
ਚਲੋ ਜੀ, ਅੱਜ ਬਰਗਰ ਬਣਨਗੇ ਇਹ ਰੇਹੜੀ ਤੇ। ਤੇ ਲਾਉਣੀ ਕਿੱਥੇ ਆ ਬਾਈ, ਦੱਸੋ। ਚਲੋ, ਚਲੋ, ਚਲੋ। ਚਲੋ ਜੀ, ਕੂਹਰ ਉੱਤੇ ਬਹਿ ਗਿਆ ਰੇਹੜੀ ਤੇ। ਚਲੋ ਬਈ, ਅੱਜ ਰੇਹੜੀ ਲੱਗਣ ਲੱਗੀ ਸ਼ਹਿਰ। ਸ਼ਹਿਰ ਦੇ ਵਿੱਚ ਪਹੁੰਚ ਗਏ ਆਪਾਂ। ਬਰਤਨ ਬੁਰਤਨ ਆਪਦੇ ਚੱਕੀ ਜਾਂਦੇ ਆ। ਹਾਂ। ਚਲੋ ਬਈ, ਆਹ ਰੇਹੜੀ ਆਪਾਂ ਨੂੰ ਮਿਲੀ ਆ ਤੇ ਆਹ ਸਮਾਨ ਆ ਸਾਰਾ ਕੁਝ। ਵਿਚਾਰੀ ਨੇ ਨਾ ਐਨ ਨੂੰ ਘਰੇ ਟਿੱਕੀਆਂ ਬਣਾਈਆਂ, ਕਹਿੰਦੀ ਅੱਜ ਫਿਰ ਨਾ ਕਿਤੇ ਕੰਮ ਰਹਿ ਜਾਵੇ। ਤੇ ਪਿਛਲੀ ਵਾਰੀ ਵੀ ਇਦਾਂ ਹੀ ਹੋਇਆ ਸੀਗਾ, ਐਨ ਕਿ ਟਿੱਕੀਆਂ ਟੁੱਕੀਆਂ ਰਾੜ ਕੇ ਬਹਿ ਗਈ ਤੇ ਉਧਰੋਂ ਜੰਗ ਲੱਗ ਗਈ। ਚਲੋ ਬਈ, ਰੱਜੀ ਕੱਟਣ ਡਈ ਸ਼ਿਮਲਾ ਮਿਰਚਾਂ ਹੁਣ। ਆਹ ਆਪਦੀਆਂ ਹੀ ਆਪਾਂ ਸ਼ਿਮਲਾ ਮਿਰਚਾਂ ਵੀ ਆਪਦੀਆਂ ਹੀ ਲੈ ਕੇ ਆਏ ਆ, ਦੇਖ ਲਓ।
ਪਾਣੀ ਪਾਈ ਨਾ ਜਿਸ ਕਾਰਨ ਵਾਟਰ ਕੂਲਰ। ਪਾਣੀ।
ਚਲੋ ਜੀ, ਜਿਵੇਂ ਤੁਸੀਂ ਕਮੈਂਟ ਕੀਤਾ ਸੀ ਰੱਜੀ ਸ਼ਹਿਰ ਰੇਹੜੀ ਲਾਊਗੀ, ਇਹਨੇ ਸੱਚੀ ਰੇਹੜੀ ਲਾ ਲਈ। ਤੇ ਬਰਗਰ ਪਿਛਲੀ ਵਾਰੀ ਮੋਟਰ ਤੇ ਬਣਾਏ ਸੀ ਇੱਕ ਵਾਰੀ, ਤੇ ਇਹਨੂੰ ਕਮੈਂਟ ਆਇਆ ਸੀ ਮੋਟਰ ਸ਼ਹਿਰ ਵੀ ਲਾਇਓ, ਤਾਂ ਅੱਜ ਸ਼ਹਿਰ ਲਾਈ ਆ। ਇਸ ਕਰਕੇ ਆਹ ਵੇਖੋ, ਸਾਰਾ ਕੁਝ ਬਹੁਤ ਮਹਿੰਗਾ ਸਮਾਨ ਆਇਆ, ਨਿੱਕਾ ਨਿੱਕਾ ਸਮਾਨ ਆ, ਮਿਓਨੀਸ ਆ, ਚੀਜ਼ ਆ, ਬਰਗਰ ਬਨ ਆ ਜਿਹੜੇ। ਤੇ ਹੁਣ ਸਮਾਨ ਕਟਿੰਗ ਕਰ ਲਵੇ ਤਾਂ ਉਹ ਵੇਖੋ, ਵਧੀਆ ਚੀਜ਼ਾਂ ਹੀ ਪਾਉਣੀਆਂ ਸਾਰੀਆਂ।
ਇਹ ਏਦਾਂ ਦੁਕਾਨ ਦੀ ਨਾ ਸ਼ੋਭਾ ਮੈਂ ਬਣਾਉਣਾ।
ਦੇਖੋ, ਹੁਣ ਇੱਕ ਹੁੰਦੀ ਸਸਤੀਆਂ ਆ ਹਨਾ, ਸੋਇਆ ਸੌਸ ਵੀ ਮਹਿੰਗੀ ਲਿਆਂਦੀ ਬਈ।
ਭਰਾਵਾ, ਇੱਕ 25 ਦੀ, ਸਮੈਲ ਬਹੁਤ ਗੰਦੀ ਆਈ।
ਹਾਂ, ਤਾਂ ਓਰੀਜਨਲ ਸਾਰੀਆਂ ਚੀਜ਼ਾਂ ਲੈ ਕੇ ਆਂਦੀਆਂ। ਦੇਖੋ, ਕੋਈ ਸਸਤੀ ਚੀਜ਼ ਨਹੀਂ ਵਰਤਣ ਲੱਗੇ। ਤੇ ਬਾਕੀ
ਬਾਹਰ ਕੱਢ ਲਾ ਨਾ।
ਆਹ ਟਕਾਉਣ ਨੂੰ ਆ ਬਈ ਆਪਣਾ ਮੇਨ ਬੰਦਾ, ਇਹ ਟਕਾਉਂਦਾ ਵਾ ਸਮਾਨ, ਹੈਂ।
ਘੈਂਟ, ਮੈਂ ਟਕਾਉਣਾ ਬੜਾ।
ਆ ਸਾਰਾ ਦੇਖੋ ਮੈਂ।
ਤੇਰੇ ਬੇਲੀਆਂ ਨੇ ਵੀ ਆਉਣਾ ਹੈ?
ਹਾਂ ਵੇ, ਉਹਦੇ ਨੇ ਆਉਣਾ।
ਆਉਣਗੇ?
ਹਾਂ।
ਗਾਇਸ, ਵਿਚਾਰਿਆਂ ਨੇ ਰੇੜੀ ਲਾਈ, ਜਰੂਰ ਆਇਓ ਰੇੜੀ ਤੇ। ਤੇ ਤੁਹਾਡੇ ਰੇੜੀ ਦਾ ਨਾਮ ਕੀ ਆ? ਹੈ ਓਏ, ਤੁਹਾਡੀ ਰੇੜੀ ਦਾ ਨਾਮ ਰੱਖੋ।
ਰੱਜੀ ਬਰਗਰਾਂ ਵਾਲੀ।
ਅੱਛਾ, ਸਦਾ ਹੀ ਰੱਜੀ।
ਨਹੀਂ, ਹੁਣ ਰੱਜੀ Burger ਕਾਰਨਰ। ਨਹੀਂ ਨਹੀਂ, ਉਹ ਹਾਂਡਾ ਕਾਰਨਰ।
ਹਾਂ, ਸਹੀ।
ਕਿਵੇਂ ਆ?
ਸਰਨੇਮ।
ਕਿਵੇਂ ਆ ਨਾਮ?
ਕੀ?
ਹਾਂਡਾ Burger ਕਾਰਨਰ।
ਆਪਣੇ ਚਾਰਾਂ ਦਾ ਹੀ ਆ।
ਚਲੋ ਵੀ, ਹਾਂਡਾ Burger ਕਾਰਨਰ ਰੱਖਤਾ ਨਾਮ।
ਕੋਈ ਗੱਲ ਨਹੀਂ।
ਇਹ ਰੋਜ਼ ਨਹੀਂ ਲੱਗਣੀ, ਅੱਜ ਹੀ ਲੱਗਣੀ ਆ।
ਗਾਇਜ਼, ਤੈਨੂੰ ਇੱਕ ਗੱਲ ਦੱਸਾਂ?
ਫੋਟੋ ਖਿੱਚ।
ਸਾਰਿਆਂ ਦਾ ਆਪਣਾ ਸਰਨੇਮ ਹਾਂਡਾ ਹੀ ਆ।
ਹਾਂ ਜੀ, ਕੱਲੀਆਂ ਦੇਖੋ ਸ਼ਿਮਲਾ ਮਿਰਚਾਂ ਹੀ ਕੱਟਦੀ ਪਈ ਆ। ਤੇ ਹਜੇ ਆ ਦੇਖੋ, ਚਲੋ ਘਰ ਦੀਆਂ। ਉਹ ਤੂੰ ਕੱਚ ਦੀਆਂ ਬੋਤਲਾਂ ਤੋੜ ਦੇਣਾ, ਉੱਤਰ ਥੱਲੇ, ਕਿੱਧਰ ਲਮਕ ਗਿਆ?
ਚਲੋ ਗਾਇਜ਼, ਆਪਾਂ ਲਾਈ ਆ ਦਿੱਲੀ ਗੇਟ, ਫਿਰੋਜ਼ਪੁਰ ਜਿੰਨੇ ਵੀ ਰਹਿੰਦੇ ਆ ਤੁਹਾਨੂੰ ਪਤਾ ਹੀ ਆ ਦਿੱਲੀ ਗੇਟ ਆਪਣਾ। ਤੇ ਇੱਥੇ ਰੇੜੀ ਲਾਈ ਆ ਜੀ, ਠੀਕ ਹੈ, ਰੱਜੀ ਬਰਗਰਾਂ ਵਾਲੀ, ਠੀਕ ਹੈ ਜੀ, Burger ਹੀ Burger। ਓ ਯਾਰ, ਉਹ ਵੇਖ ਕਿੱਧਰ ਨੂੰ ਭੱਜਿਆ ਜਾਂਦਾ। ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਤਿਆਰ ਕਰਨ ਲੱਗੇ ਆ ਨਿਊਡਲ। ਆ ਨਿੱਕੇ ਨਿੱਕੇ ਨੰਨੇ ਮੁੰਨੇ ਆਏ ਹੋਏ ਆ, ਰੁਕ ਜਾਓ, ਦਿੰਨੇ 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 ਤੁਹਾਨੂੰ। ਗਾਇਜ਼, ਆਪਣੇ ਆ ਵੀ ਵਧੀਆ ਪੁਆਇੰਟ ਆ, ਹਰ ਇੱਕ ਚੀਜ਼ ਹੀ ਘਰ ਦੀ ਆ, ਘਰ ਦੀਆਂ ਹੀ ਮਿਰਚਾਂ ਵਾ, ਠੀਕ ਆ, ਆਹ ਚੀਜ਼ਾਂ ਮੁੱਲ ਦੀਆਂ ਵਾ, ਬਾਕੀ ਤਾਂ ਹਰੇਕ ਚੀਜ਼ ਘਰ ਦੀ ਆ। ਚਲੋ ਗਾਇਜ਼, ਹੁਣ ਆਪਣੇ ਪਹਿਲਾਂ ਤਿਆਰ ਹੋ ਚੱਲੇ ਆ ਨਿਊਡਲ, ਠੀਕ ਆ ਜੀ। ਥੋੜੀ ਦੇਰੀ ਆ ਹਜੇ, ਦੋ ਮੁੰਡੇ ਆਏ ਸੀ, ਮੁੜ ਕੇ ਗਏ ਆ ਹਜੇ। ਅਸੀਂ ਕਿਹਾ ਰੈਡੀ ਨਹੀਂ ਹੋਏ, ਸਾਨੂੰ ਟਾਈਮ ਦਿਓ ਥੋੜਾ। ਨੰਨੇ ਮੁੰਨੇ ਆਏ ਹੋਏ ਆ, ਬੜੇ ਕਾਹਲੇ ਆ, ਕਹਿੰਦੇ ਜਲਦੀ ਜਲਦੀ ਬਣਾਓ, ਖਾਈਏ। ਵੇਟ ਕਰੋ, ਵੇਟ, ਵੇਟ ਕਰੋ, ਵੇਟ।
ਰੱਜੀ ਭਾਈ ਆ ਕਹਿੰਦਾ ਮੈਂ ਜੂਸ।
ਤੇ ਇੱਥੇ ਵੇਖੋ, ਜਵਾਕਾਂ ਨੇ ਵੀ ਰੌਣਕ ਲਾਈ ਪਈ ਆ। ਇਹ ਆਪਦਾ ਹੀ।
ਚਾਚੂ ਆ ਕਹਿੰਦਾ ਮੈਂ ਉਹ ਪੀਣਾ।
ਆਹ ਨਾ ਡੋਲ ਦਿਓ।
ਚਾਚੂ ਆ ਕਹਿੰਦਾ ਵੀ ਮੈਂ ਜੂਸ ਪੀਣਾ, ਜੂਸ।
ਅੱਛਾ, ਇਹ ਸਬਜ਼ੀਆਂ ਬਣਾਈਆਂ ਵਾ।
ਪਿਆ ਦੇਣੇ, ਪਿਆ ਦੇਣੇ।
ਇੱਥੇ ਬੈਠੋ।
ਆ ਇੱਥੇ ਨਿਊਡਲ ਬਣਨ ਲੱਗਿਆ ਹੁਣ। ਤੇ ਆਹ ਗੈਸ ਦਾ ਬਹੁਤ ਫਾਇਦਾ ਗਾਇਸ ਕੈਂਪਿੰਗ ਵਾਲਾ। ਕਿਸੇ ਟਾਈਮ ਕੈਂਪਿੰਗ ਵੀ ਕਰਾਂਗੇ ਜਦੋਂ ਟਾਈਮ ਲੱਗਾ। ਫਿਲਹਾਲ ਤੇ ਇੱਥੇ ਅੱਜ Burger ਬਣਨ ਲੱਗਿਆ ਜਿਹੜੇ, ਦੇਖਾਂਗੇ ਕਿਵੇਂ ਦੇ ਬਣਦੇ ਆ। ਨਾਲੇ ਪਹਿਲਾਂ ਆਪਾਂ ਵੀ ਖਾ ਕੇ ਵੇਖਾਂਗੇ।
ਤੂੰ ਐਂ ਕਰ, ਇਹ ਪਲੇਟ ਚ ਕੱਢ ਕੇ ਕੱਢ ਕੱਢ ਕੇ ਖਾਣਾ ਕੁਛ।
ਚਲੋ ਜੀ, ਇਹਨਾਂ ਨੇ ਸਿਰ ਤੇ ਬੰਨੇ, ਕਹਿੰਦੇ ਵੀ ਵਾਲ ਨਾ ਕਿਤੇ ਵਿੱਚ ਪੈ ਜੇ ਸਾਡਾ, ਸਫਾਈ ਨਾ ਬਣਾਈਏ।
ਹੁਣ ਆਹ ਉਹਦੇ
ਉਹਦੇ ਹਲਾ ਨਾ, ਤੂੰ ਰੇੜੀ ਨਾ ਹਲਾ, ਮਿਲ ਜੂਗਾ।
ਰੇੜੀ ਨੂੰ ਹੱਥ ਨਾ ਲਾਓ ਓਏ, ਪਾਣੀ ਨਾ ਪੀ।
ਆਹ ਵੇਖ ਲਾ, ਸਾਰੀਆਂ ਗਲਾਸੀਆਂ ਵੇਸਟ ਤਾਂ ਇੱਥੇ ਹੀ ਕਰਤੀਆਂ।
ਆ ਤਾਂ ਸਾਡੀਆਂ, ਇਹ ਸਾਡੀਆਂ।
ਅੱਛਾ, ਜੇਬ 'ਚ ਪਾ ਕੇ ਰੱਖੋ, ਇਹਦੇ 'ਚ ਪੈਣਾ ਪਾਣੀ।
ਓਏ, ਜੇ ਤੁਸੀਂ ਤੰਗ ਕੀਤਾ ਤੁਹਾਡੀ ਮੰਮੀ ਨੂੰ। ਓਏ ਨਾ, ਰੇੜੀ ਨਾ ਹਲਾ।
ਹਾਂ,
ਰੇੜੀ ਹਿੱਲੂਗੀ ਤਾਂ ਸਾਰਾ ਕੰਮ ਖਰਾਬ ਹੁੰਦਾ ਹੀ।
ਹਾਂ, ਡਿੱਗ ਜਾਣਾ, ਫਿਰ ਬਰਗਰ ਨਹੀਂ ਖਾ ਪਾਏਗਾ।
ਹਾਂ,
ਪਤਾ ਕੀ ਆ, ਇਸ ਤਿੰਨੇ ਬੱਚੇ ਇੰਟੈਲੀਜੈਂਟ ਆ, ਉਦੋਂ ਹੀ ਗੱਲ ਮੰਨ ਲੈਂਦੇ।
ਬੜੇ ਤੇਜ਼ ਹੀ।
ਆ ਨਿੱਕਾ ਸਭ ਤੋਂ ਸਿਆਣਾ।
ਸਭ ਤੋਂ ਸਿਆਣਾ ਆ ਵਾ ਇਹ ਉਦੋਂ ਹੀ ਨਹੀਂ, ਉਹ ਵੇਖ, ਉਹ ਕਿਤੇ ਨਹੀਂ ਜਾਂਦਾ।
ਇੱਧਰ ਮਾਂ ਨਾ ਖੜ ਜਾ, ਇੱਧਰ ਬਹਿ, ਔਰ ਤੇ ਬਹਿ ਨਾ।
ਉਹਨੂੰ ਜੇ ਮੈਂ ਕਹਾਂ ਨਾ ਚੁੱਪ ਕਰਕੇ ਇੱਥੇ ਬਹਿ ਜਾ, ਵੇਖੀ ਉਹਦੇ ਚੁੱਪ ਕਰਕੇ
ਸਿਆਣਾ ਹੀ ਬਹਿ ਗਿਆ ਕਿ ਨਹੀਂ? ਵੇਲਾ ਜਿੱਥੇ ਕਿਆ ਆ ਨਹੀਂ ਸਿਆਣੇ।
ਚੱਲ। ਨਹੀਂ, ਇਹਨਾਂ ਵੇਖਾਂਗੇ, ਇਹਨਾਂ ਨੂੰ ਉਦੋਂ ਵੇਖਾਂਗੇ ਜਦੋਂ ਗੱਲ ਮੰਨਦੇ ਕਿ ਨਹੀਂ।
ਇਹ ਵੀ ਸਿਆਣੇ।
ਚੱਲ ਵੇਖ ਲੈਨੇ ਆ। ਇਹ
ਬੱਚੇ ਹੋਰ ਨਿਊਡਲ ਤਿਆਰ ਕਰਨਾ
ਚਾਚੂ ਆ ਉੱਥੇ ਭੱਜ ਕੇ ਨਹੀਂ ਗਿਆ ਸੀਗਾ।
ਹੈਗੇ ਆ ਵਾਧੂ, ਇਹਦੇ ਚ ਪਾ ਦੇ, ਪਾ ਕੇ ਰੱਖ ਦੇ ਹਨਾ।
ਸਿਆਣੇ ਨਹੀਂ ਤੁਸੀਂ ਤੇ ਬਹਿ ਜਾਓ।
ਲਿਆ ਮੈਂ ਹਾਂ ਕਰਨਾ।
ਤਰੀਕਾ ਵਧੀਆ।
ਓ ਵਾਓ, ਕਿੱਡੇ ਸੋਹਣੇ ਨਿਊਡਲ ਬਣੇ। ਇਹਦੇ ਵਿੱਚ ਤੁਸੀਂ ਕੀ ਪਾਉਣਾ ਹੋਰ?
ਕੀ ਮਤਲਬ?
ਹੋਰ ਰਾਸ਼ਨ ਕਿਹੜਾ ਪਾਉਣ ਵਾਲਾ ਰਹਿ ਗਿਆ?
ਰਾਸ਼ਨ ਇਹਦੇ ਚ ਹੋਰ ਕੋਈ ਨਹੀਂ।
ਹੁਣ ਇਹ ਹੀ ਨਹੀਂ ਆ ਨਿਊਡਲ, ਨਿਊਡਲ ਬਹੁਤ ਲਿਆਏ ਦੇਖੋ ਭਰ ਕੇ। ਹੁਣ ਉਧਰੋਂ ਪਾਈ ਜਾਂਦਾ ਪਾਣੀ ਚ। ਕਿੰਨੇ ਕੱਲੇ ਕੱਲੇ ਬਣੇ। ਇਹਦੇ ਚ ਸੌਸ ਪੈਣ ਵਾਲੀ ਆ, ਸੋਇਆ ਸੌਸ ਕਿ ਨਹੀਂ?
ਸੋਹਣੇ ਆ। ਹੂੰ ਹੂੰ ਥੋੜੇ ਬਹੁਤ ਆ।
ਹਾਂ, ਇਹ ਰੱਖਣੇ ਕਿੰਦੇ ਚਾ ਤੂੰ? ਸਾਈਡ ਤੇ।
ਸਾਈਡ ਤੇ।
ਸਾਈਡ ਤੇ ਕਰਦੇ ਹਾਂ।
ਉਹ ਉਹਦਾ ਵੇਖਿਆ ਤੂੰ?
ਹੋਰ
ਚਲੋ ਬਈ ਵੇਖ ਲਓ ਸ਼ਹਿਰ ਚ ਆ ਆਪਾਂ। ਇਧਰੋਂ ਸ਼ਾਇਦ ਤੁਹਾਨੂੰ ਵਿਊ ਨਹੀਂ ਦਿਖਾਇਆ ਫਿਰੋਜ਼ਪੁਰ ਦਾ, ਤੇ ਕੱਲ ਪਰਸੋਂ ਦਾ ਕੀ ਮਾਹੌਲ ਸੀ ਤਾਂ ਅੱਜ ਦਾ ਮਾਹੌਲ ਵੇਖੋ ਕਿੰਨਾ। ਚਲੋ ਬਈ, ਤੇ ਇੱਥੇ ਦੋ ਜਾਣੀਆਂ ਆਈਆਂ ਸੀ, ਹਜੇ ਬਣੇ ਨਹੀਂ ਸੀ ਹਨਾ, ਬਣੇ ਨਹੀਂ ਤਾਂ ਮੁੜ ਕੇ ਹੈ।
ਕੋਈ ਮਨਾ ਨਹੀਂ ਹੈਗੀ। ਕਹਿੰਦੀਆਂ ਨਿਊਡਲ।
ਹਾਂ, ਉਹ ਕਹਿੰਦੇ ਨਿਊਡਲ ਖਾਣੇ ਕੱਲੇ।
ਅੱਛਾ ਨਿਊਡਲ ਆ ਵੈਸੇ ਹੁਣ ਵੇਖ ਲਿਓ ਵੈਸੇ ਖਾ ਕੇ। ਹੁਣ ਤੂੰ ਵੇਖ ਲਈ ਖਾ ਕੇ, ਕਿਉਂਕਿ ਹੁਣ ਤਾਂ ਤੂੰ ਪਾਇਆ ਸੌਸ ਸੂਸ, ਜੇ ਘੱਟ ਹੋਇਆ ਲੂਣ ਪਾ ਦੀ ਹਨਾ।
ਹੂੰ।
ਬਾਕੀ ਗਾਇਸ ਨਿਊਡਲ ਬਹੁਤ ਵਧੀਆ ਬਣੇ, ਨਾਲ ਆ ਗ੍ਰੀਨ ਸੌਸ ਘਰ ਦੀ ਆ। ਬਣਾਉਣਾ ਤੂੰ ਵੀ, ਤੈਨੂੰ ਵੀ ਦਊਂਗਾ ਵਲੌਗ ਬਣਾਉਣ ਨੂੰ।
ਬੱਚੇ ਨਾ
ਵੀ ਟਿੱਕੀਆਂ ਰੱਜੀ ਗਰਮ ਕਰਨ ਲੱਗੀ ਆ ਹੁਣ, ਤੇ ਬਾਅਦ ਚ ਸਾਈਡਾਂ ਤੇ ਲਾ ਦੇਣੀਆਂ ਇਹ ਸਾਰਾ।
ਤੇ ਬੋਲਣਾ ਹਲੋ
ਚਲੋ ਗਾਇਸ ਟਿੱਕੀਆਂ ਬਹੁਤ ਲਿਆਂਦੀਆਂ, ਦੇਖੋ ਡੱਬਾ ਭਰ ਕੇ ਟਿੱਕੀਆਂ ਲੈ ਕੇ ਆਏ ਆ।
ਬਸ ਬਸ।
ਰੁਕ ਜਾ ਬਸ, ਬਾਕੀ ਰਹਿਣ ਦੇ।
ਮੈਂ ਕੱਲ ਨੂੰ ਮੰਮਾ ਨੂੰ
ਵੇਖ ਲਓ ਵੇਖ ਲਓ।
ਨਵੀਂ ਆਈਟਮ ਆਈ, ਬੰਦਾ ਵੇਖੇ ਤਾਂ ਆਵੇ ਹਨਾ।
ਵੇਖੋ ਜੀ, ਵੇਖੋ, ਵੇਖਣ ਦਾ
ਹਾਂ
ਇੱਕ ਹੁੰਦਾ ਬੰਦਾ ਸਾੜ ਜਿਹਾ ਪਾ ਕੇ ਉੱਥੇ ਖੜਾ ਰਹੇ, ਪਤਾ ਨਹੀਂ ਕੀ ਹੈ।
ਕੋਈ ਮਿਲ ਨਹੀਂ।
ਨਹੀਂ ਨਹੀਂ, ਵੇਖ ਲਓ ਵੇਖ ਲਓ ਵੇਖ ਲਓ।
ਦੇਖੋ ਦੇਖੋ,
ਨਹੀਂ ਜੀ।
ਹਾਂ ਹਾਂ ਸਹੀ ਗੱਲ ਆ।
ਇਹਨੇ ਕਿ ਬੈਨਰ ਬੁਨਰ ਲਾਓ ਤਾਂ ਹੀ ਪਤਾ ਲੱਗੇਗਾ ਉੱਥੋਂ ਅਗਲੇ ਨੂੰ ਪਤਾ ਕੀ ਲਾਇਆ।
ਆਹੋ ਵਾਕਈ ਬੈਨਰ ਬਣਾ ਆਉਣਾ ਚਾਹੀਦਾ।
ਕੋਈ ਨਹੀਂ, ਅੱਜ ਆ ਪਹਿਲਾ ਦਿਨ, ਕੱਲ ਨੂੰ ਬੈਨਰ ਲੱਗੂਗਾ। ਬੈਨਰ ਵੀ
ਹਜੇ ਕੋਈ ਨਹੀਂ ਆਇਆ, ਹਜੇ ਕੋਈ ਨਹੀਂ ਆਇਆ। ਤਾਂ ਸਭ ਤੋਂ ਪਹਿਲਾਂ ਆਪਾਂ ਇਹ ਜਵਾਕਾਂ ਨੂੰ ਖਵਾ ਦਈਏ, ਬੜੇ ਚਿਰ ਦੇ ਆਏ ਆ। ਹਾਂ ਸਵਾਦ ਵੇਖਾਂਗੇ, ਸਵਾਦ ਦੱਸਿਓ ਕਿਵੇਂ ਦਾ।
ਮੈਂ ਇੱਕ ਉਹ ਵਾਲਾ ਜਿਹੜਾ ਚੱਕ ਕਿ ਨਹੀਂ
ਚਲ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਆਪਾਂ ਖਵਾਵਾਂਗੇ ਬਈ।
ਹੈ ਨਹੀਂ
ਚਲੋ ਬਈ ਇੱਥੇ ਪਹਿਲਾਂ ਜਵਾਕਾਂ ਨੂੰ ਖਵਾਉਣ ਲੱਗੇ
ਅੱਗੋਂ
ਕੋਈ ਹੁਣ ਤੋਂ ਲਾ ਟਮਾਟਰ, ਖੀਰਾ,
ਆ। ਇੱਧਰ ਕਰੀ ਓਏ। ਵਾਓ ਵੇਖੋ ਬਈ ਸਾਰੀਆਂ ਚੀਜ਼ਾਂ ਘਰ ਦੀਆਂ ਵਾ।
ਹਾਂ
ਸੌਸ ਜਿਹੜੀ ਆ ਘਰੇ
ਖੀਰਾ, ਟਮਾਟਰ
ਗਾਇਸ ਅੱਜ ਹੀ ਲਾਉਣੀ ਸੀਗੀ ਤੇ ਕਈ ਅਜੇ ਤੱਕ ਕੋਈ ਨਹੀਂ ਆਇਆ। ਚਲੋ ਕੋਈ ਚੱਕਰ ਨਹੀਂ,
ਹਾਂ, ਹੁਣ ਨਿਊਡਲ
ਬੰਦ ਆ। ਹਾਂ
ਬਾਕੀ ਇਹ ਤੇ ਸ਼ੌਂਕ ਨਾਲ ਹੀ ਆ, ਅਨ ਪ੍ਰੋਫੈਸ਼ਨਲ ਬੰਦੇ।
ਹਾਂ,
ਲਵਪ੍ਰੀਤ ਨੇ ਕਰਨਾ ਮੈਂ ਤੇ ਤੂੰ ਕਰਨਾ, ਤੂੰ ਤਾਂ
ਹੁਣ ਤਾਂ
ਮੈਨੂੰ ਨਹੀਂ ਪਤਾ ਨਾ, ਸੌਣ ਲੱਗੇ ਕੱਖ ਨਹੀਂ ਮੈਨੂੰ ਪਤਾ।
ਕੁਛ ਕਰਦਾ ਹੀ ਨਹੀਂ ਪਿਆ। ਹਾਂ, ਪਿਆ ਕੰਮ ਬਾਈ ਛੜਿਆ ਪਿਆ ਵਾ।
ਨਾ ਨਾ, ਏਦਾਂ ਨਾ
ਪੈਸੇ ਲੈ ਲੈਂਦੇ।
ਇਹਨਾਂ ਨੇ ਕੀ ਕਸਟਮਰ।
ਚੱਲ ਹੁਣ ਲਾਹ ਕੇ ਨਾ ਇਹਦੇ ਉੱਤੇ ਰੱਖ ਦੇ।
ਓਏ, ਤੁਸੀਂ ਰੇੜੀ ਨਾ ਡੋਲ।
ਵਾਓ, ਚੀਜ਼ ਸਲਾਈਸ ਸਾਰਾ ਸਮਾਨ ਗਿਆ।
ਰੇੜੀ ਨਾ ਹਿਲਾਓ।
ਹੱਥ ਸਾਫ।
ਨਹੀਂ ਨਹੀਂ, ਹਾਂ।
ਮੈਂ
ਓਏ, ਇਹਨੂੰ ਦੇ, ਜਵਾਕਾਂ ਨੂੰ ਪਹਿਲਾਂ ਦੇ ਦੇ।
ਟਿਸ਼ੂ ਨਹੀਂ ਉਹ।
ਸਭ ਤੋਂ ਪਹਿਲਾਂ ਅਸੀਂ ਕਿਹਾ ਇਹਨਾਂ ਨੂੰ ਦੇ ਦਈਏ।
ਤੂੰ ਗਰਮ ਕਰੀ ਜਾ।
ਖਾ ਲਾ, ਖਾ ਲਾ, ਖਾ ਲਾ। ਸਵਾਦ ਆ।
ਹਾਂ, ਰੇੜੀ ਨਹੀਂ ਹਿੱਲਣੀ ਚਾਹੀਦੀ।
ਪਾਵਾ ਦੋ ਵੀ ਨਾ ਇਹ ਓਏ ਅੱਖ ਅੱਖ ਆਣੀ ਆ।
ਹਾਂ,
ਅੱਜ ਰੱਜੀ ਨੂੰ ਕੀ ਹੋ ਗਿਆ ਵਾ?
ਭਰ ਕੇ ਲਾ, ਭਰ ਕੇ। ਇਹਨੂੰ ਏਦਾਂ ਨਹੀਂ ਲਾਈਦੀ, ਇਹਨੂੰ ਭਰ ਕੇ ਲਾਈਦਾ ਵਾ।
ਥੱਪੜ ਮਾਰੂ ਤਾਂ ਮੂੰਹ ਲਾ ਦੂੰਗਾ।
ਨਹੀਂ ਨਹੀਂ,
ਸ਼ਰਮ ਆਪ ਨੂੰ ਆਈ ਜਾਂਦੀ, ਬੁਰਾ ਹਾਲ।
ਹਾਂ, ਸੌਸ ਵੀ ਨਹੀਂ ਲਾਉ, ਭਰ ਕੇ ਲਾਈਦੀ ਸੌਸ ਮੈਂ ਕਿਹਾ।
ਲਾ ਦੋ
ਉਹ ਵੇਖੀ ਜਾਂਦੀ।
ਓ ਖਾ।
ਫਿਰ ਕੀ।
ਹਾਂ, ਕੀ ਆ, ਹੁਣ ਆਪੇ ਪਾ।
ਹਾਂ, ਫੇਰ ਜੇ ਪੂਰਾ ਲਿਆ ਤਾਂ ਸਮਝ ਆਈ?
ਮੈਂ ਇੱਕ ਬੁਰਕੀ ਖਾ ਲੈਂਦਾ।
ਦੋ ਦੋ ਪਾ ਆਪ ਹੀ ਪਾਏਗਾ ਫਿਰ।
ਇਹ ਗਰਮ ਕਰ ਕੀਤੀ ਹੈ ਦੋ।
ਲਫਾਫੇ ਐ ਕਰ, ਫੜ ਲਿਆ। ਸਹੀ ਆ।
ਹਾਂ ਨਾ, ਮੰਗਵਾ ਲੈਨੇ ਆ।
ਹਾਂ, ਫੜ ਲਿਆ ਲਫਾਫੇ।
ਹਾਂ,
ਹੁਣ ਆਪੇ ਬਰਗਰ ਮਿਲੂ, ਉਹਦੇ ਨੇ ਵੀ ਨਹੀਂ, ਉਹਦੇ ਮੈਨੂੰ ਮੈਂ ਨਹੀਂ,
ਤੁਹਾਨੂੰ ਦੇ ਦੇ।
ਪਹਿਲਾਂ ਇਹ ਖਾ ਲਾ, ਇਹ ਖਾ, ਖਾ ਲਾ, ਖਾ ਲਾ।
ਉਹਦੇ ਨੇ ਮੈਨੂੰ ਦੇ ਦਾ।
ਹਾਂ,
ਹਾਂ ਮੰਮੀ, ਆ ਨਮਕੀਨ ਭਰਿਆ ਹੋਇਆ ਖਾਣੀ ਪੀ ਕੇ।
ਸੁੱਕੇ ਪੈਸੇ ਹੈਗੇ ਨੇ
ਚੜਾ ਲਾ ਉਧਰੋਂ। ਨਹੀਂ ਤੇ ਇੱਕ
ਇੱਕ ਬਰਗੀ ਹੋਰ ਮੈਨੂੰ
ਸਵਾਦ ਸੱਚੀ ਵਧੀਆ ਬਣਿਆ।
ਇੱਕ ਨੇ ਖਾਧਾ।
ਮੈਨੂੰ ਵੀ ਦੇ।
ਐਨੇ ਲਿਆ ਸੀ ਉਹ।
ਉਹਦੇ ਨੇ ਮਾਦੀ।
ਚੱਲ ਠੀਕ ਆ, ਬਾਅਦ ਚ।
ਵੇਖੋ ਗਾਇਸ, ਮੂੰਹ ਲਬੇੜਿਆ ਤੇ ਇਹਨੇ ਪੂਰਾ ਖਤਮ ਨਹੀਂ ਕੀਤਾ।
ਗਾਇਸ, ਇਹਨੂੰ ਮੈਨੂੰ ਦੇ, ਮੈਨੂੰ ਦੇਤਾ।
ਢਿੱਡ ਨਿੱਕਾ। ਸਵਾਦ ਬਹੁਤ ਸੀ ਨਾ।
ਇਹ ਵਿਚਾਰੇ ਨੂੰ ਪਹਿਲਾਂ ਦਿੱਤਾ, ਫਿਰ ਮੈਨੂੰ।
ਚੱਲ ਕੋਈ ਨਹੀਂ।
ਚੱਲ ਮੈਨੂੰ ਦੇ।
ਚਲੋ ਬਈ,
ਤੇ ਤੂੰ ਚੀਜ਼ ਸਲਾਈਸ ਵੀ ਡਾਲ ਦੇ।
ਕਿੰਨੇ ਬਣ ਗਏ? ਕਿੰਨੇ ਬਣ ਗਏ ਕਾਕਿਓ?
ਮੈਂ ਡਬਲ ਚੀਜ਼ ਸਲਾਈਸ ਡਬਲ।
ਕਿੰਨੇ? 60 ਰੁਪਏ ਗੂਗਲ ਪੇ ਉਹ ਕਰਤੇ।
ਮੈਨੂੰ ਡਬਲ ਚੀਜ਼
ਇਹਨਾਂ ਕੋ ਨਾ ਵਿਚਾਰਿਆਂ ਕੋ ਕੈਸ਼ ਨਹੀਂ ਹੈਗਾ। ਲਿਫਾਫੇ ਲਿਆਓ। ਓਏ, ਲਿਫਾਫੇ ਹੈ ਨਹੀਂਗੇ। ਮੈਂ ਲੈ ਕੇ ਆਵਾਂ? ਕਿੱਥੋਂ ਮਿਲਣਗੇ ਪਰ?
ਮੈਂ ਲਿਆਉਣਾ, ਪਤਾ ਨਹੀਂ ਜਦੋਂ ਕੋਈ ਆ ਜਾਂਦਾ ਨਾ ਫਜ਼ਲ ਜਿਹਾ ਹੀ ਪੈ ਜਾਂਦਾ।
ਐਕਸਟਰਾ ਨੂਡਲਸ ਦੇਣਾ ਐਕਸਟਰਾ। ਮੈਨੂੰ ਨਿਊਡਲਸ ਬਹੁਤ ਵਧੀਆ। ਹੈਲੋ ਗਾਇਸ, ਮੈਨੂੰ ਨਿਊਡਲਸ ਐਕਸਟਰਾ ਚਾਹੀਦੇ।
ਜਦੋਂ ਆ ਚੈਨਲ ਦਾ ਨਾਂ ਤੇ
ਫੋਟੋ, ਫੋਟੋ, ਫੋਟੋ। ਚਲੋ ਬਈ, ਆ ਕਿਹਦੇ ਲਈ ਆ?
ਕੂਅਰ
ਕੂਅਰ ਲਈ। ਬਈ ਕੂਅਰ ਖਾ ਕੇ ਦੱਸੀ।
ਉਹਨਾਂ ਨੇ
ਇਧਰ ਮੂੰਹ ਕਰ ਲਾ, ਫੋਟੋ ਵੀ ਖਿੱਚਣੀ ਆ।
ਹੈਲੋ ਬਾਏ ਯਾਰ।
ਖਾ ਨਾਲੇ। ਸਵਾਦ ਆ? ਵਾਓ, ਲਿਆ ਫੋਟੋ ਖਿੱਚ ਕੇ। ਚੱਕ ਵੱਢ ਨਾਲੇ।
ਤੂੰ ਥੋੜੇ ਪਾ
ਚੱਲ ਜੀ, ਬਹੁਤ ਸਵਾਦ ਨਾ ਹੁਣ।
ਬਾਏ ਬਾਏ ਬਾਏ।
ਅੱਛਾ, ਫੇਰ ਆਪਾਂ ਵੀ ਇੱਕ ਅੱਜ ਖਾ ਕੇ ਜਾਵਾਂਗੇ।
ਮੈਂ
ਦੋ ਕਸਟਮਰ ਆ ਗਏ ਸੀ, ਪੈਕ ਕਰਾ ਕੇ ਲੈ ਗਏ। ਤੁਹਾਨੂੰ ਵਿਖਾਈ ਆ ਥੋੜੀ ਜਿਹੀ ਵੀਡੀਓ ਤੇ
ਕੀ ਹੋਇਆ ਪਿਆ
ਬਾਕੀ ਹੁਣ ਮੈਂ ਕਿਹਾ ਬਣਾ ਕੇ ਵੇਖਦਾ, ਸਵਾਦ ਵੇਖਦੇ ਇਹਨਾਂ ਦਾ ਬਰਗਰ ਦਾ ਹੈ ਵੀ ਕੀ ਆ ਸਵਾਦ।
ਉਹ ਤੂੰ ਮੈਨੂੰ ਇੱਥੇ ਮੈਨੂੰ
ਆਹ ਤਾਂ ਕਹਿੰਦੇ ਬਹੁਤ ਸਵਾਦ ਆ, ਬਾਕੀ ਆਪਾਂ ਖੁਦ ਵੀ ਵੇਖ ਲਈਏ ਵੀ ਕਿੰਨਾ ਸਵਾਦ ਆ। ਲਾਈ ਲਾਈ, ਚੱਲ
ਉਹ ਕੂਅਰ ਲਓ ਜੀ, ਠੀਕ ਆ।
ਇੰਨੇ ਬਣਾ ਪਾ ਨੋਰਮ।
ਉਹ ਜ਼ਿਆਦੇ ਪਾਤੇ।
ਇਹ ਚਾਰ
ਸਾਡੇ ਇੱਥੇ ਕੋਈ ਮੂੰਗਫਲੀ ਵੀ
ਚੱਲ ਕੋਈ ਨਹੀਂ, ਸਲਾਈਸਾਂ।
ਵਾਵਾ ਲਿਆ ਕਰੋ ਨਾਨੇ ਤਰ੍ਹਾਂ ਥਾਂ। ਠੀਕ ਆ,
ਚੱਲ ਜੀ, ਹਾਂ
ਤੇ ਮਾਲੀ ਇੱਥੇ ਕੋਈ ਮੂੰਗਫਲੀ।
ਠੀਕ ਆ।
ਹਾਂ, ਲੈ ਜਾਣੀ ਦੋਵੇਂ।
ਤੈਨੂੰ ਉਹਦਾ
ਕਰਦਾ ਹੁੰਦਾ। ਹਾਂ, ਕੱਲ ਮੈਂ ਸਿੱਖ ਕੇ ਆਈ।
ਚਲੋ ਜੀ, ਇਹਨਾਂ ਦਾ
ਫਿਰ ਕਰਦੀ ਕਿਉਂ ਨਹੀਂ ਤੂੰ?
ਮੈਨੂੰ ਨਹੀਂ ਹੋਇਆ ਪੱਕਾ ਪਤਾ, ਮੈਂ ਵੇਖਿਆ, ਮਤਲਬ ਹੁਣ ਮੈਂ ਕਰਕੇ ਵੇਖਿਆ।
ਬਰਗਰ ਦਾ ਰੀਅਲ ਰਿਵਿਊ ਦਊਂਗਾ ਮੈਂ ਵੀ ਸਵਾਦ ਹੋਇਆ ਤਾਂ ਦੱਸੂ। ਓਏ ਮਿਓਨੀ ਆਹ ਕਿਉਂ ਲਿਆਂਦੀ?
ਇਹਨਾਂ ਨੂੰ ਥੋੜਾ ਥੋੜਾ ਚੱਲਦਾ ਰਿਹਾ।
ਆਹ ਕਿਉਂ ਲਿਆਂਦੀ?
ਕਿੱਡੇ ਮੈਂ ਚਾਕਲੇਟ ਮਿਲਦੀ ਸੀ।
ਹੁਣ ਇਹ ਕਿਹਦੇ ਲਈ ਆ?
ਬਸ ਬਸ, ਬਹੁਤ ਆ।
ਘਰ ਦੇ ਕਸਟਮਰ ਹੀ ਕਿਤੇ। ਹਾਂ।
ਇਹ ਕਿਸਕੇ ਵਾਸਤੇ?
ਇਹ ਭੈਣੇ ਵਾਸਤੇ।
ਅੱਛਾ, ਰਿਵਿਊ ਪੁੱਛ ਲਿਓ ਭੈਣੇ ਨੂੰ।
ਹਾਂ।
ਉਸ ਤੋਂ ਬਾਅਦ ਮੈਨੂੰ।
ਉਹ ਉਹ ਰੱਖ ਚੀਜ਼।
ਹਾਂ, ਸੜ ਗਿਆ।
ਨਾ ਚੀਜ਼
ਉਹ ਦੋ ਅੰਬੀਆਂ ਪੁੱਛ ਦੇ ਉਹ
ਭੈਣੇ, ਉਹ ਹੈਰਾਨ ਹੋ ਗਈਆਂ ਵੀ ਤੀਹਾਂ ਦਾ ਵਾ ਇੰਨਾ ਕੁਛ ਲਿਆ ਕੇ।
ਕਈ Burger.
ਉਹ ਸਲਾਪੀਆਂ ਕਿ ਤੀਆਂ ਦਾ।
ਸਲਾਈਸ ਲੂਇਸ ਵੀ ਵੀ ਸਲਾਈਸ ਲੂਇਸ ਵੀ ਪਾਉਣ ਡਏ ਆ, ਬੰਨ ਵੀ ਕੋਈ ਹੋਰ ਆ, ਸਮਾਨ ਵੀ ਆਹ ਵਾ।
ਮੈਂ ਇਹਨੂੰ ਕਹੀ ਜਾਂਦੀ ਕਿੰਨੇ ਦੀ।
ਕਹਿੰਦੇ ਹੋਣੇ ਇਹਨਾਂ ਨੂੰ ਤਾਂ ਮਹਿੰਗਾ ਪੈਂਦਾ ਹੋਣਾ।
ਦੋ ਲੈ ਲੱਗਿਆ ਈ ਅੱਗੇ 450, ਹੁਣ 550।
ਸੌਂ ਖਾ।
ਸੌ ਲੱਗੇ।
ਲਾਪੀ ਕਿੱਦਾਂ?
ਖਰਚਾ ਰੱਜੀ ਹੁੰਦਾ ਹੀ ਆ।
ਸੌਂ ਖਾ।
ਸੌ ਲੱਗੇ।
ਕਿੱਥੇ 4.5?
ਹਾਂ।
ਕੀ ਹੋਇਆ ਵਾ ਹੁਣ?
ਸਾਡੇ ਆਪ ਦੇ ਹਿਸਾਬ ਹੁੰਦਾ।
ਉਹ ਮੇਰੇ ਤੈਨੂੰ ਮੈਂ ਕੁਛ ਕਿਹਾ ਨਹੀਂ ਆ।
ਓਏ।
ਉਹ ਪੁੱਛਿਆ ਭੈਣੇ ਦੱਸੀ ਕੰਮ ਸ਼ੁਰੂ ਕਰਦੇ ਪੈਸੇ ਲੱਗਦੇ ਨਾ।
ਕਿੱਥੋਂ ਦਵਾਂ ਹੁਣ?
ਆਹੋ ਨਾ, ਇਹ ਮੈਨੂੰ ਮੇਰੇ ਗੱਲ ਪੈ ਗਈ, ਇਹ ਮੇਰੇ ਪੈਸੇ ਆ ਕੇ
ਨਹੀਂ, ਤੂੰ ਆਹ ਤੜਾ ਕੇ ਲਿਆ।
ਪੈਸੇ ਤੋਂ ਲੱਗਣਾ ਤੈਨੂੰ ਇਹਨਾਂ ਨੂੰ ਦੇਤਾ ਵਾ।
ਚਾਚੂ ਇੱਕ ਦੇ ਹੋਰ।
ਚੁੱਪ ਰਹਿ, ਸਿਆਪਾ ਪਾਇਆ ਇਹ ਤਾਂ।
ਚਾਚੂ ਦੋਵਾਂ ਨੂੰ ਦੇ ਦੇ ਆ।
ਅੱਛਾ, ਹੈਗੇ ਟੁੱਟੇ ਆ।
ਆ ਫੜ, ਤੈਨੂੰ ਮੈਂ ਦਿੰਨਾ ਵਾ। ਇਹਨੂੰ ਕਿੰਨੇ ਦੇਣੇ ਆ?
ਬਾਅਦ
ਹਾਂ,
ਲਓ ਜੀ, ਇਹ ਅੱਜ ਸਾਰਿਆਂ ਕੋ ਪੈਸੇ ਲੈਣ ਡਏ ਨੇ ਹੈ।
ਆ ਲੈ ਭੈਣੇ। ਚਲੋ ਗਾਇਸ, ਕਮਾਈ ਹੋਈ ਜਾਂਦੀ ਆ, ਫਿਰ ਤੁਹਾਨੂੰ ਐਂਡ ਤੇ ਦੱਸਾਂ ਕਿੰਨੀ ਬਣਦੀ ਕਮਾਈ। ਜਿਹੜੀ ਰੋਲ ਆਈ ਉਹਦੇ ਨਾਲੋਂ ਜ਼ਿਆਦਾ ਬਣਦੀ ਆ ਕਮਾਈ, ਘੱਟ ਬਣਦੀ, ਤੁਹਾਨੂੰ ਦੱਸਾਂਗੇ। ਮੈਂ ਕਿਹਾ ਦੇਣੇ ਆ, ਨਹੀਂ ਜਾਣ।
ਨਹੀਂ, ਸਵਾਦ ਆ। ਹਾਂ,
ਉਹ ਮੈਨੂੰ ਕਹਿੰਦਾ ਹੁਣ ਤਾਂ ਤੂੰ ਮਾਮਾ ਬਣਾ, ਇਹਨਾਂ ਮਾਮਾ ਬਣਾ ਲਿਆ ਦੇ। ਮੈਂ ਕਿਹਾ ਭਰਾਵਾ ਲੱਗ ਰਹੇ।
ਚਲੋ।
ਆਹ ਪਾਣੀ ਕੌਣ ਲਿਆ?
ਟਿੱਕੀਆਂ ਤਾਲੀਆਂ ਨਹੀਂ ਆ ਪਤਾ, ਟਿੱਕੀਆਂ ਤਾਲੀਆਂ ਥੋੜੀ ਆ, ਉੱਤੇ
ਮਾੜੀਆਂ ਮਤਲਬ ਭੈਣੇ ਇਦਾਂ ਹੀ ਬਸ।
ਚੱਲਿਆ ਕਰ ਰੱਜੀ।
ਤਵੇ ਤੇ ਹੀ ਕੀਤੀਆਂ।
ਭਰਾਵਾ, ਉਹ ਤਾਰੀਫ ਕਰਨ ਡਿਆ, ਕਹਿੰਦਾ ਤਾਲਿਆ ਕਰ ਰੱਜੀ।
ਅੱਛਾ ਅੱਛਾ,
ਮਤਲਬ ਡੀਪ ਫਰਾਈ ਨਹੀਂ ਆ।
ਨਹੀਂ ਦੀ, ਉਹ ਫਿਰ ਵਧੀਆ ਬਣੀ ਨਾ।
ਹਾਂ ਬਸ।
ਸਵਾਦ ਆ। ਆ ਵੀ ਪਾ ਨਾਲ ਨਾਲ ਪਾ ਲਿਆ।
ਖਾਣਾ ਨਹੀਂ ਫੜ
ਹਨੇਰਾ ਹੋਈ ਜਾਂਦਾ ਬਈ, ਦੇਖੋ ਸਾਰੇ ਬੰਨੇ
ਉਹ ਨਹੀਂ ਤੁਹਾਨੂੰ ਕੀ ਹੋਇਆ
ਹੁਣ?
ਕਹਿੰਦਾ ਨਹੀਂ ਮੈਂ ਬਚ ਗਈ।
ਹੁਣ? ਕੀ ਰੱਜੀ?
ਕਸਟਮਰ ਵਾਹਵਾ ਆ ਗਏ ਹੈ।
ਹਾਂ, ਵੇਖ ਲਾ।
ਨਾ ਨਾ, ਇਹ ਓਏ
ਨਹੀਂ।
ਇੱਥੇ ਰਹਿਣ ਦੋ।
ਹਾਂ, ਇੱਥੇ
ਇੱਕ ਤਾਂ ਬੇਵਕੂਫ ਲਈ
ਇਹ ਲਿਫਾਫਿਆਂ ਨੂੰ ਇਹਨਾਂ ਦੇ ਹੈੱਡਕੁਆਟਰ ਦੇ ਕੋਲੇ ਰੱਖੋ। ਨਹੀਂ, ਇੱਥੇ ਨਹੀਂ।
ਇਹ ਚੀਜ਼ਾਂ ਰਹਿਣ ਦਿੱਤਾ।
ਬੈ ਮਜ਼ਾ ਆਉਂਦਾ ਹੋਣਾ ਹੈ।
ਕੋਈ ਨਹੀਂ, ਕੋਈ ਨਹੀਂ, ਰੌਣਕ ਲਾਈ।
ਆ ਕਿੱਥੋਂ ਮਿਲੇ ਓਏ?
ਇੱਕ ਦਿਨ ਤਾਂ ਹੈਗਾ, ਲਾ ਲੈਂਦੇ ਰੌਣਕਾਂ।
ਆ ਲਾਪਰੀ ਤੇ।
ਇੱਕ ਦਿਨ ਚ ਹੀ ਲੱਗਣੀਆਂ ਕਹਿ।
ਉਹ ਆ ਜਾਓ, ਆ ਜਾਓ, ਆ ਜਾਓ।
ਇੱਕ ਤੇ ਜਵਾਕ ਨਹੀਂ ਟਿਕਣ ਡਏ ਹੈ, ਜਵਾਕਾਂ ਦਾ ਹਾਲ ਹੀ ਬੁਰਾ ਵਾ।
ਜਵਾਕ ਆਪ ਨਹੀਂ ਟਿਕਣ ਦਿੰਦੇ। ਹਾਂਜੀ ਵਾਹਿਗੁਰੂ ਜੀ ਆ ਗਏ। ਲਿਆ ਜੀ, ਬਣਾ ਵੀ
ਬਣਾ ਦੇ, ਬਣਾ ਦੇ ਬਈ।
ਚੱਲਦਾ ਪਿਆ, ਚੱਲਦਾ ਪਿਆ। ਘਿਓ ਦੋ ਬਈ, ਦੇਸੀ ਘਿਓ ਚ ਆ। ਠੀਕ ਆ, ਦੇਖ ਲਓ।
ਆ ਪਾ ਸੌਸ।
ਆ ਵੀ ਜਿਹੜੀਆਂ ਇਹ ਵੀ ਦੇਸੀ ਘਿਓ ਚ ਹੀ ਲਿਆਏ ਆ। ਹਾਂ, ਲਓ।
ਆ ਪਾ ਆ।
ਥੱਲਿਓਂ ਛੱਡੋ।
ਡੋਲਦਾ ਨਾ ਅਬੇ ਤੂੰ। ਇਹ ਕਿੱਥੇ ਆ?
ਕੈਚਅਪ ਪਾ ਲਿਆ।
ਸਬਜ਼ੀਆਂ ਵੀ ਰੱਖੋ ਨਾ। ਨਾਲ ਟੋਪੀ ਨੂੰ ਰੱਖੋ। ਇਹ ਨਹੀਂ, ਹਾਂ, ਚੋਰੀ ਕਰਕੇ ਲਾ ਗਿਆ ਫੇਰ। ਫੇਰ ਲੱਭ ਚਾਚੂ ਨੂੰ ਬਹੁਤ।
ਬਸ, ਬਸ।
ਬਸ ਇੰਨਾ ਕੁ ਪਾਓ।
ਵਾਓ, ਹੁਣ ਕਲੀਨ ਹੋ ਗਿਆ।
ਬਸ, ਬਸ, ਸਿੱਧਾ।
ਉਹ ਸੀ ਸਲਾਈਸ ਲਾ।
ਗਰਮ ਕਰੋ ਜੀ ਜਲਦੀ। ਆ ਦੋ ਵੀ ਸਿੰਗਲ ਵੀਡੀਓ ਟੈਨਸ਼ਨ ਨਾ ਨਾ ਬਾਈ।
ਹੈਂ? ਸੌਸ ਨਹੀਂ। ਹਾਂ।
ਆ ਸੌਸ ਇੱਥੇ ਪਈ ਹੈ।
ਖਾਓ ਵਾ।
ਕਿੰਨੇ? 15 ਰੁਪਏ।
ਨਹੀਂ ਭਾਜੀ, ਨਹੀਂ।
ਚੱਲ 30 ਰੁਪਏ ਚੱਲ।
ਓਏ, ਬਿਜਲੀ ਦੀਆਂ ਤਾਰਾਂ ਉੱਪਰ।
ਕਿਵੇਂ ਬਣਿਆ, ਵਧੀਆ?
ਬਹੁਤ ਟੇਸਟੀ ਭਾਈ, ਬਹੁਤ ਵਧੀਆ।
ਵਧੀਆ ਨਾ?
ਨੈਕਸਟ ਰੋਜ਼ ਆਵਾਂ ਕਰਾਂਗੇ।
ਘੈਂਟ ਆ।
ਬਹੁਤ ਵਧੀਆ।
ਇਹ ਕੌਣ ਨੂੰ ਖਵਾ ਦੋ।
ਇੱਕ ਇਹਨੇ ਕਹਿਣਾ ਸਾਰੀ ਰੇਹੜੀ ਲਿਆਓ। ਇਹਨੇ ਕਹਿਣਾ ਪਰੇ ਹੋ ਜਾਓ, ਰਾਹ ਦਿਓ ਬਸ।
ਇਹ ਕਹਿਣਾ ਰੇਹੜੀ ਰੂੜੀ ਪਰੇ ਕਰੋ। ਵੇਖੋ ਬਈ, ਉਹ ਵੀ ਵਿਚਾਰਾ ਮਗਰ ਖੜਾ ਵਾ। ਦੇਖੋ, ਤੇਰੇ ਵੱਲ ਵੇਂਹਦਾ ਪਿਆ ਭੈਂਸਾ। ਰੱਜ ਕੇ ਢੁੱਡ ਮਾਰ ਕੇ ਰੇਹੜੀ ਪਲਟਾ ਦਿਓ, ਟਾਈਟਲ ਦੇ ਦਿਓ, ਬਰਗਰ ਵੇਚਣ ਗਏ ਸੀ, ਮਾਰਿਆ ਢੁੱਡ ਤੇ ਪੈ ਗਏ ਜਾ ਕੇ ਉਹ।
ਤਾਂ ਭਜਾਊਗਾ।
ਸਾਈਡ ਤੇ ਫੋਟੋ ਤੇ ਇੱਕ ਇਹਨੇ ਚੱਕ ਕੇ ਮਾਰਦਾ ਪਿਆ।
ਮਗਰ ਹੋਰ ਲੱਗ।
ਉਹ ਤਾਂ ਵੇਂਹਦਾ ਵੀ ਤੁਹਾਡੇ ਵੱਲ ਹੀ ਆ।
ਆ ਜ਼ਿਆਦਾ ਡਰਦਾ।
ਇਹ
ਜ਼ਿਆਦਾ ਡਰਦਾ।
ਉਹ ਵੀ ਗਲਤ ਜਗ੍ਹਾ ਆਣ ਕੇ ਖੜ ਗਿਆ ਉਹ ਵੀ। ਪਰੇ ਹੋ ਜਾਓ ਜੇ ਭੂਤਰ ਗਿਆ ਨਾ। ਓਏ, ਪਰੇ ਹੋ ਜਾਓ, ਉਤਰ ਗਿਆ, ਕੋਈ ਨਹੀਂ ਹੁੰਦਾ, ਰੇਹੜੀ ਪਲਟ ਜੂਗੀ।
ਹੁਣ ਕਹਿਣਾ ਮੈਂ ਰੇਹੜੀ ਦਾ 20,000 ਦਾ।
ਫਿਰ ਹੋਰ ਘਾਟੇ ਜੋ ਕਹਿਣਾ।
ਜਿੱਦਾਂ ਵੀ ਦੇਸੀ ਘਿਓ ਵਾਲਾ।
ਗਰਮ ਕਰ।
ਇਹਨਾਂ ਨੇ ਆ ਵੀ ਉਹਦੇ ਦੇਸੀ ਘਿਓ 'ਚ ਹੀ ਬਣਾਈਆਂ ਆ ਟਿੱਕੀਆਂ, ਜਿਵੇਂ ਫਰਾਈ ਨਹੀਂ ਕੀਤੀਆਂ।
ਲਿਖ ਕੇ ਲਾਓ ਫਿਰ ਇੱਥੇ ਪੂਰਾ।
ਹਾਂ, ਲਿਖ ਕੇ ਲਾਇਆ ਹੋਵੇ ਫੇਰ ਆ ਇਦਾਂ ਫੇਰ ਫਰਕ ਪੈਂਦਾ।
ਆ ਗਰਮ ਹੈ ਵਾਲਾ।
ਕਹਿੰਦੀ
ਅੱਛਾ, ਸਪਾਈਸੀ।
ਤੂੰ ਦੋ ਬਰਗਰ ਖਾ।
ਲਿਆ।
ਬਸ ਇੰਨਾ।
ਗਾਇਸ, ਰਾਤ ਹੋ ਗਈ ਹੈ।
ਕੋਈ ਨਹੀਂ, ਹਰ ਸਾਲ ਤੇ ਮੇਰਾ ਪਰ ਕੋਈ ਗੱਲ
ਸਲਾਈਸ ਨਹੀਂ।
ਠੀਕ ਹੈ, ਆ ਵੀ ਹੋ ਗਿਆ।
ਹੁਣ ਕੱਟ।
ਉਹ ਸੌਸ ਪਾ ਦੇ।
ਨਾ ਨਾ, ਇਹਨੂੰ ਬੰਦ ਕਰ।
ਬੰਦ ਕਰ ਓਏ।
ਕੱਟ ਪ੍ਰੋਪਰ ਹੋ ਜਾਊਗਾ।
ਮੈਨੂੰ ਤਾਂ ਇਹਦੇ ਤੋਂ ਡਰ ਲੱਗਦਾ।
ਹਾਂ ਲਾਪੇ, ਕੱਟ ਪ੍ਰੋਪਰ ਹੋਊ।
ਦੇਖਦੇ ਆ। ਉਹ ਇਹਨੂੰ ਬੰਦ ਕਰ ਕੂਅਰ।
ਪਹਿਲਾਂ ਹੀ ਕੱਟ ਕਰੇਗਾ।
ਹਾਫ ਕਿਵੇਂ ਕਰੇਗਾ?
ਵਿੱਚ ਉਹ ਫੇਰ ਹੋ ਜਾਂਦਾ ਨਾ।
ਹਾਫ ਕਰ ਦੇ।
ਹਾਂ ਕੁੰਵਰ, ਤੂੰ ਤਾਂ ਰਹਿ
ਇਹ ਨਾ ਹੋਵੇ ਤੁਹਾਡਾ ਗੁੱਸਾ ਮੇਰੇ ਤੇ ਲਾ ਦੇਵੇ, ਇਹ ਨਾ ਹੋਵੇ ਰੇੜੀ ਮੂਧੀ ਮਾਰ।
ਕੁੰਵਰ, ਭਾਵੇਂ ਉਲਟ ਬੰਨਿਓ ਪਾਣੀ ਪਾ।
ਬੰਦ ਕੱਟ ਕੱਟ ਹੋ ਗਿਆ।
ਚਲੋ, ਸੌਸ ਪਾ ਦੋ। ਹਾਂ, ਸੌਸ ਪਾ ਦੋ।
ਹਾਂਜੀ, ਨਹੀਂ ਨਹੀਂ, ਇੱਕ ਤੇ ਪਾ ਦਿਓ, ਮੈਂ ਨਹੀਂ ਕਹਿੰਦਾ ਇੱਕ ਤੇ ਪਾ ਦਿਓ।
ਓਕੇ, ਪਾ ਦੇ ਤੂੰ ਪਾ।
ਨਹੀਂ, ਤੂੰ ਪਾ ਦੇ, ਦੂਰੋਂ ਪਾ ਦੇ।
ਦੂਰੋਂ ਪਾ ਦੇ। ਹਾਂ, ਇਦਾਂ ਦੂਰੋਂ। ਹਾਂ, ਬਸ ਹੁਣ ਚੱਲੇਗਾ।
ਓਏ ਹੋਏ ਹੋਏ,
ਗੁੱਸਾ ਨਾ ਹੋ ਜਾਵੇ।
ਮਗਰ ਨਾ ਕਹਿ ਲੱਗ ਜਾਵੇ।
ਗਿਆ ਗਿਆ ਗਿਆ, ਹੁਣ ਨਹੀਂ ਉਹਨੂੰ ਤੰਗ ਕਰਨਾ।
ਭਾਜੀ ਨੂੰ ਵੀ ਲਿਆਉਣਾ ਸੀ ਘਰੋਂ।
ਚਲੋ ਜੀ, ਬਾਪੂ ਆਏ ਸੀ, ਬਾਪੂ ਜੀ ਤੇ ਟੇਸਟ ਕਰਾਉਣ ਗਏ ਵੀ ਕਿਵੇਂ ਦਾ ਬਣਿਆ, ਤਾਂ ਉਹਨਾਂ ਨੂੰ ਵਿਖਾਉਣ ਵੀ ਕਿਵੇਂ ਦੀ ਵੈਰਾਈਟੀ ਆ ਉਹਨਾਂ ਦੀ।
ਬੰਦ ਕਰਤਾ ਕਹਿੰਦਾ।
ਹਾਂ, ਤੀਹਾਂ ਦਾ
ਬਣਾਓ, ਦੇਸੀ ਘਿਓ ਲਾ ਉਰੇ।
ਚਾਚੂ, ਮੈਨੂੰ ਪੈਕ ਕਰਨਾ ਆਉਂਦਾ।
ਤੂੰ ਚਾ ਨਾ ਬਾਹਰ ਦਿਲ ਖੋਲ ਕੇ ਹੁਣ ਕਰਦੇ।
ਹਾਂ, ਹੁਣ ਆ ਲਾ।
ਨਹੀਂ, ਅਸੀਂ ਜਾਣੇ ਆ ਸਾਰਿਆਂ ਨੂੰ।
ਕੱਲ ਸਕੂਲ ਇਹਨਾਂ ਦੇ
ਉਹ ਸਾਡੇ ਆਨਲਾਈਨ ਲੱਗਦੇ ਇਹਦੇ ਕੋਈ ਇਹਦੀ ਚਾਚੇ।
ਕਹਿੰਦੇ ਥੋੜੇ ਤੁਸੀਂ ਕਹਿੰਦੇ ਸਪਾਈਸੀ ਹਨਾ, ਸਹੀ ਹੈ ਇੱਧਰਲੇ ਬੰਨੇ ਵੀ।
ਹਾਂ, ਥੋੜੀ ਥੋੜੀ ਆਈ।
ਇੱਕ ਮਿੰਟ,
ਖੀਰੇ ਖੂਰੇ ਲਾ, ਪੈਸੇ ਦੇਣੇ।
ਠੀਕ ਆ
ਹੂੰ।
ਨਹੀਂ, ਹੁਣ ਕੱਲ ਨੂੰ ਜਾਊਂਗਾ ਨਾ, ਪਰਸੋਂ ਤੇ
ਪਾ ਚਾ
ਮੁੰਡੇ ਨਾਲ ਬੁਲਾਇਆ
ਟੇਸਟੀ ਬਹੁਤ
ਕੋਈ ਗੱਲ ਸੱਚੀ
ਸਲਾਈਸ।
ਬਹੁਤ ਵਧੀਆ ਬਣਿਆ,
ਦੱਸਿਓ ਕਿਵੇਂ ਆ। ਕੋਥੇ ਖਾਣਾ ਜਾ ਕੇ ਹੈ ਅੰਕਲ ਜੀ?
ਮੈਂ ਇੱਥੇ ਹੀ ਖਾ ਲੈਣਾ।
ਕਿੱਥੇ ਖਾਣਾ ਵਾ ਹੈ? ਦੱਸਣਾ ਵੀ ਆ ਕਿਵੇਂ ਦਾ ਬਣਿਆ।
ਸਵਾਦ ਬਹੁਤ ਆ।
ਪਹਿਲਾ ਦੇਣਾ ਸਾਡਾ, ਹੌਸਲਾ ਦੇਣਾ ਸਾਨੂੰ।
ਪਹਿਲਾਂ ਨਹੀਂ।
ਪਹਿਲਾਂ ਕਦੀ ਨਹੀਂ ਲਾਇਆ।
ਕਹਿੰਦੇ ਉਹਨੇ ਟੈਨਸ਼ਨ ਲੈ ਕੇ ਉਹਨੇ ਪਹਿਲਾਂ ਦੇਣੀ ਆ, ਪਤਾ ਨਹੀਂ ਕਿਵੇਂ ਦਾ ਬਣਾਇਆ ਹੋਣਾ। ਵਧੀਆ ਬਣਾਇਆ। ਗਰਮ ਬਹੁਤ।
ਚੰਗੀ ਗੱਲ ਹੈ, ਤਰੱਕੀ ਦੇਵੇ ਮਾਲਕ।
ਸ਼ੁਕਰੀਆ।
ਵੈਸੇ ਸਾਨੂੰ ਵਾਈਪਰ ਵੀ ਨਹੀਂ ਕਰਨਾ। ਨਹੀਂ, ਉਹ ਨਹੀਂ ਆਉਂਦਾ।
ਚਲ ਗਿਆ। ਬਸ ਬਸ ਬਸ।
ਰਹਿਣ ਦੇ, ਸੌਸ ਜ਼ਿਆਦਾ ਪਾ।
ਹਾਂ।
Thank you.
ਘਰੇ ਕਦੋਂ ਜਾਣਾ ਹੈ?
ਘਰੇ ਕੱਲ ਨੂੰ, ਕੱਲ ਨੂੰ। ਉਹਨੂੰ ਜੀ ਕਰਦਾ ਹੁਣ ਘਰੇ ਜਾਣ ਨੂੰ। ਰੁਕ ਕੇ ਜਾਂਦੇ ਆਪਾਂ।
ਅੱਛਾ, ਵੈਸੇ ਕੋਲ ਖੜ ਕੇ ਕਿਸੇ ਨੂੰ ਐਬ ਨਹੀਂ ਕਹਿਣਾ, ਬਹੁਤ ਬੁਰਾ ਬਣਾਇਆ ਹਨਾ। ਕੌਣ ਕਹੂਗਾ? ਕੋਈ ਮੇਕਅਪ ਕਰਾਉਂਦਾ ਤੇ ਕਹਿੰਦਾ ਬਹੁਤ ਭੈੜਾ।
ਹਾਏ ਹਾਏ।
ਇੱਕ ਥਾਂ ਤੇ ਨਾ ਮੇਕਅਪ ਕੀਤਾ ਕਿਸੇ ਨੇ ਤੇ ਉਹ ਬਾਅਦ ਚ ਆ ਕੇ ਕੁੱਟ ਕੇ ਗਈਆਂ ਹਨਾ।
ਉਹ ਕਿਉਂ ਵਧੀਆ ਨਹੀਂ ਕੀਤਾ?
ਖਰਾਬ ਹੋ ਗਿਆ ਥੋੜਾ।
ਚਾਚੂ, ਟਾਈਮ ਕਿੰਨਾ ਹੋ ਗਿਆ?
ਵਧੀਆ ਬਣਿਆ?
ਹਾਂਜੀ।
ਅੱਛਾ, ਚਲੋ ਬਈ।
ਜਿਹੜੇ ਨੇ ਮੋਮੋਸ ਬਣਾਏ ਮੋਟਰ ਤੇ, ਉਹ ਕਿਵੇਂ ਦੇ ਸੀਗਾ?
ਆ ਜਿੰਨਾ ਹੀ ਰੜੀ ਜਾਂਦੇ ਓਨੇ ਘੈਂਟ।
ਕਿਸੇ ਦਿਨ ਉਹ ਲਾ ਲਾਂਗੇ।
ਤੁਹਾਡੇ ਨਿਊਡਲ ਹੀ ਬੜੇ ਘੈਂਟ ਆ ਬਣ ਗਏ।
ਡਿਸਪੋਜ਼ਲ ਇਹਨਾਂ ਸਭ ਨੇ ਖਤਮ ਕਰ।
ਚਲੋ ਵੀ ਦੇਖੋ, ਹਨੇਰਾ ਹੋ ਗਿਆ ਵਾ ਤੇ ਸਾਰੇ ਉਧਰ ਵੀ ਲੱਗੇ ਹੋਏ ਸਟਾਲ ਸਟੂਲ ਦੇਖੋ। ਤੇ ਵੀ ਇੰਨੀ ਮਹਿੰਗੀ ਚੀਜ਼ ਮਤਲਬ ਵੇਚਣ ਡਏ ਆ ਵੀ ਲਾ ਬੋਰਡ ਬੂਡ ਲਾਓ ਤੁਸੀਂ ਤੇ, ਪਰ ਇਹਨਾਂ ਨੇ ਤਾਂ ਲਾਉਣਾ ਹੀ ਇੱਕ ਦਿਨ ਹਨਾ, ਇਹ ਕਿਸੇ ਨੂੰ ਪਤਾ ਹੀ ਨਹੀਂ।
ਹਾਂ।
ਲਓ ਜੀ, ਹਨੇਰਾ ਹੋ ਗਿਆ ਹੁਣ ਤੇ ਸ਼ਹਿਰ ਦਾ ਵੇਲੋ ਵਿਊ ਇੱਥੋਂ। ਇੱਧਰ ਵੇਖੋ, ਇੱਧਰ ਵੀ ਲੋਕ ਵਾਧੂ ਆਉਂਦੇ ਆ ਤੇ ਇੱਧਰ ਤੇ ਚੱਲ ਉਹਨਾਂ ਨੂੰ ਪਤਾ ਵਾ ਲੋਕਾਂ ਨੂੰ ਇਹਨਾਂ ਦਾ ਵੀ ਇਸ ਕਿਵੇਂ ਦਾ ਬਣਾਉਂਦੇ ਆ। ਨਾਲੇ ਕੁਰਸੀਆਂ ਕਰਸੀਆਂ ਲਾਈਆਂ। ਇੱਧਰ ਵਿਚਾਰਿਆਂ ਕੋਲ ਕੁਰਸੀਆਂ ਵੀ ਨਹੀਂ ਹੈਗੀਆਂ, ਪੈਕ ਕਰਾ ਕੇ ਲੈ ਜਾਂਦੇ ਜਾਂ ਫਿਰ ਕੋਈ ਕੋਈ ਖਾ ਕੇ ਜਾਂਦਾ ਵਾ।
ਹੁਣ ਦੱਸ।
ਨਵੇਂ ਬੰਦੇ ਆ, ਕਿਸੇ ਨੂੰ ਪਤਾ ਨਹੀਂ ਆ ਕੋਈ। ਜਦੋਂ ਗੱਡੀ ਅੱਗੇ ਖੜ ਜਾਂਦੀ, ਵੈਸੇ ਇਹਨਾਂ ਦੀ ਓਹਲੇ ਹੋ ਜਾਂਦੀ ਆ ਰੇੜੀ।
ਰੱਜ ਭੂਈ, ਕਦੋਂ ਤੱਕ ਆਉਣਾ ਘਰੇ?
ਆ ਆਪਾਂ ਨੂੰ ਹੈ ਲੱਗੂ ਘੰਟਾ ਕੁ।
ਘੰਟਾ ਮੰਮਾ।
ਉਹ ਰੱਖ ਉੱਥੇ।
ਛੇਤੀ ਆ ਜਾਂਗੇ, ਘੰਟਾ ਲੱਗਣਾ ਬਸ।
ਖਾਣਾ ਬਰਗਰ ਕਿਸੇ ਨੇ?
ਹਾਂ ਹਾਂ, ਇਹਨਾਂ ਨੂੰ ਦੇ ਦਾਂਗੇ।
ਇਹਨਾਂ ਨੂੰ ਬਣਾ ਦੇ ਇੱਕ ਇੱਕ।
ਆ ਜਾਵਾਂਗੇ ਅਬੇ ਵੀ ਆ ਦੇਖੋ।
ਰੱਖਾਂ?
ਹਨਾ।
ਹਾਂ।
ਆ ਇਹ ਤਾਂ ਨਹੀਂ, ਆਪਾਂ ਧਰਤੀ ਤੋਂ ਸਾਹਮਣੇ ਤੇ ਚੱਲ ਜਾਣਾ।
ਹਾਂ।
ਚੱਲ ਜੀ, ਬਣਾ ਕੇ ਦੋ ਬਈ।
ਦੋ ਦੋ।
ਗ੍ਰੀਨ ਵਾਲੀ ਸੌਸ ਨਹੀਂ ਪਾਈ ਇਹਦੇ ਤੇ।
ਸਲਾਈਸ ਲਾ ਦੋ।
ਅਬੇ ਚੱਲ ਆ ਜਾਓ, ਚੱਲੀਏ।
ਲਓ ਜੀ, ਹਾਂ ਆ, ਵਾਓ, ਕਿੰਨਾ ਸੋਹਣਾ ਲੱਗਦਾ ਪਿਆ ਦੇਖੋ ਬਰਗਰ।
ਹਾਂ, ਉਹ ਚੀਜ਼ ਨਾਲ ਨਾ ਬਹੁਤ ਸੋਹਣਾ ਲੱਗਦਾ।
ਰੋਕ।
ਵਾਓ, ਕਿੰਨਾ ਸਵਾਦ ਆ ਹੈ।
ਇੱਕ ਤਾਂ ਕਰਵਾ ਕੇ ਲੱਗਾ।
ਬਾਕੀ ਗਾਇਸ, ਇੰਨੇ ਸਵਾਦ ਬਣੇ ਨਾ, ਕਿਵੇਂ ਸਵਾਦ ਆ?
ਬਹੁਤ ਟੇਸਟੀ।
ਟੇਸਟੀ ਤਾਂ ਹੁਣੇ ਹੀ ਆ ਬਈ, ਕਾਲਾ ਤੇਲ ਥੋੜੀ ਪਾਇਆ ਆਪਾਂ।
ਅਬੇ ਹੁਣ ਤੇਰੀ ਵਾਰੀ ਆ, ਠੀਕ ਆ।
ਆਪਾਂ ਤਾਂ ਵਧੀਆ ਚੀਜ਼ਾਂ ਯੂਜ਼ ਕੀਤੀਆਂ।
ਆਹ ਫੜਾਈ ਜਿਸ ਕੰਨ ਬੰਨਣ ਵਾਲਾ, ਬੰਨਣ ਵਾਲਾ।
ਬੰਨ ਆ ਫੜ।
ਹੁਣ ਇਹ ਤੂੰ ਵਾਧੂ ਲੈ ਆ।
ਖਿੱਚ ਲੱਗ ਦੋ।
ਹਾਂ ਹਾਂ, ਚੱਲਦੇ ਹੁਣ, ਚੱਲਦੇ ਆ।
ਫ੍ਰੀ ਹੁੰਦਾ ਹੀ ਆ।
ਤੁਹਾਨੂੰ ਪਤਾ ਹੀ ਆ, ਹੁਣ ਟਾਈਮ ਹੋ ਗਿਆ ਹਨੇਰੇ ਦਾ, ਠੀਕ ਹੈ। ਕਸਟਮਰ ਬਹੁਤ ਆਏ ਆ ਤੇ ਅਸੀਂ ਖੁਦ ਵੇਖੇ ਪਰਖੇ ਆ। ਤੇ ਬਾਕੀ ਇਹਨਾਂ ਦੀ ਰੇਹੜੀ ਦੇ ਨਾਲ ਹੀ ਆਪਣੀ ਬਿਲਕੁਲ ਇੱਥੇ ਆ ਰੇਹੜੀ, ਠੀਕ ਆ। ਹੁਣ ਲਾਈਟਿੰਗ ਦਾ ਪ੍ਰਬੰਧ ਕੀਤਾ, ਸਾਡੇ ਕੋਲ ਡਾਟਾ ਕੇਬਲ ਹੈਗੀ ਆ ਪਾਵਰ ਬੈਂਕ ਦੇ ਨਾਲ ਹੀ, ਠੀਕ ਹੈ। ਦੇਖੋ ਜੀ,
ਸਿਲਵਰ ਪੇਪਰ ਕਿੱਥੇ ਆ?
ਆਵੇ ਹਾਂ।
ਐਦਾਂ ਉਹਦੇ ਤੇ ਸਟੈਂਡ ਤੇ ਟੰਗ ਸਕਦੇ ਤੁਸੀਂ ਆ ਇਦਾਂ। ਮੈਂ ਚਾਨਣ ਚਾਨਣ ਕਰ ਦਿੰਨਾ।
ਟਿੱਕੀਆਂ ਵੀ ਬਹੁਤ ਆ।
ਹੋ ਗਿਆ ਚਾਨਣ?
ਹਾਂ, ਹੁਣ ਨਾ ਮੈਂ ਖਾਣ ਲੱਗੀ ਆ।
ਖਾ ਲਓ ਜਾਣੇ ਆਏ।
ਕੀ ਕਹਿੰਦਾ, ਕਿਵੇਂ?
ਚਾਚਾ, ਜਦੋਂ ਆਪਾਂ ਗੰਨੇ ਦਾ ਜੂਸ ਦਾ ਇੱਕ ਸਟਾਲ ਖੋਲਿਆ ਸੀ, ਇੰਨੇ ਜਾਣੇ ਆਏ ਨਾ।
ਬੜੇ ਜਾਣੇ ਆਏ ਸੀ।
ਵੀਰ ਜੀ, ਇੱਕੋ ਰੇਹੜੀ ਵਾਲੇ ਦਾ ਬਣਾ ਦੇ ਬਸ। ਚੱਲ।
ਰੇੜੀ ਵਾਲਾ ਕਿਹੜਾ?
ਆ ਇੱਥੇ ਪਏ।
ਅੱਛਾ, ਘਰੇ ਪੈਕ ਕਰਕੇ ਚੱਲੇ? ਪੈਕ ਕਰ ਲਓ।
ਉਹਨਾਂ ਨੂੰ ਦੇਣੇ, ਉਹ ਵਾਲੇ ਨੇ ਕਹਿ ਕੇ ਨਹੀਂ ਗਿਆ।
ਅੱਛਾ ਅੱਛਾ, ਹਾਂ। ਚਲੋ ਬਈ, ਆ ਪੈਕ ਕਰਦੇ ਪਏ ਰੇੜੀ ਵਾਲਿਆਂ ਲਈ ਬਰਗਰ। ਉਹਨਾਂ ਨੇ ਸਾਨੂੰ ਪੈਸੇ ਦੇਣੇ ਆ, ਉਹ ਕਹਿੰਦੇ ਪੈਕ ਕਰ ਦਿਓ। ਕਿੰਨੇ ਬਰਗਰ ਆ ਪੈਕ ਕੀਤੇ?
ਤਿੰਨ, ਤਿੰਨ।
ਤਿੰਨ। ਅੱਛਾ, ਉਹ ਕਹਿੰਦੇ ਵੇਖਣੀ ਆ ਵਾ ਵੈਰਾਈਟੀ ਕਿੱਦਾਂ ਦੀ ਆ। ਪਹਿਲਾ ਦਿਨ ਆ ਵੈਸੇ ਵੀ, ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਇਹ ਹੈ ਕਿੱਥੇ ਆ। ਚਾਨਣ ਵੀ ਨਹੀਂ ਵਿਚਾਰਿਆਂ ਕੋ ਕਰਨ ਨੂੰ ਹੈਗਾ, ਹਨਾ?
ਬੰਨ ਖਤਮ।
ਉਹ ਆਪ ਹੀ ਖਾ ਚੱਲੀ। ਚਲੋ ਜੀ, ਉਹ ਕਹਿੰਦੇ ਹੋਣੇ।
ਇਹੋ ਇਹ ਪਹਿਲੀ ਵਾਰੀ ਖਾਧਾ।
ਕਿਵੇਂ ਦਾ ਫਿਰ, ਸਵਾਦ ਆ?
ਰੱਜੀ ਭੂਈ ਨੇ ਰੋਟੀ ਬਣਾ ਕੇ ਖਾਧਿਆ।
ਘੈਂਟ ਆ ਬਣਿਆ?
ਪਹਿਲੀ ਵਾਰੀ।
ਸੱਚੀ ਬੜਾ ਸਵਾਦ ਬਣਿਆ ਹਨਾ?
ਸੱਚੀ।
ਹਾਂਜੀ ਭਾਬੀ।
ਮੈਂ ਢਿੱਡ ਫੁੱਲ ਹੋ
ਗਾਇਸ, ਫੁੱਲ ਘੈਂਟ ਆ। ਕਈਆਂ ਦੀ ਅੱਜ ਕਿਸਮਤ 'ਚ ਹੀ ਨਹੀਂ ਸੀ। ਜਿਹੜੇ ਇੱਥੇ ਨਹੀਂ ਨਾ ਆਏ, ਉਹਨਾਂ ਦੀ ਕਿਸਮਤ 'ਚ ਹੀ ਨਹੀਂ ਸੀ।
ਹੈਲੋ।
ਕਿਉਂਕਿ ਲਾਉਣੀ ਤਾਂ ਆਪਾਂ ਇੱਕ ਦਿਨ ਹੀ ਸੀ।
ਹੈ?
ਜਿਨ੍ਹਾਂ ਦੇ ਹੈਗੇ ਸੀ ਉਹਨਾਂ ਨੇ ਖਾ ਲਏ, ਜਿਨ੍ਹਾਂ ਦੇ ਨਹੀਂ ਸੀ ਉਹ ਰਹਿ ਗਏ।
ਚੱਲੀਏ।
ਹੈਂ?
ਮੋਜੀਟੋ ਪੀ ਕੇ ਚੱਲਦੇ।
ਮੋਜੀਟੋ ਪੀ ਕੇ ਚੱਲਦੇ? ਚੱਲ ਹਾਂ, ਪੀ ਲੈਨੇ ਮੋਜੀਟੋ।
ਵੀ
ਤੇ ਚਲੋ ਬਈ, ਆ ਹੁਣ ਕਿਹਦੇ ਲਈ ਆ?
ਉਹ ਵਾ ਬੰਦਾ।
ਬੰਦਾ ਤੂੰ ਹੀ ਆ, ਸਾਨੂੰ ਨਹੀਂ ਪਤਾ ਭਲਾ।
ਚੱਲ ਠੀਕ ਆ, ਇੱਥੇ ਰੁਕ।
ਗਰਮ ਨਹੀਂ ਕੀਤੇ ਨਿਊਡਲ? ਗਰਮ ਕਰ ਪਹਿਲਾਂ।
ਸਮਾਪਤ।
ਚਲੋ ਬਈ, ਵੇਖੋ ਇੱਧਰ ਆਹ ਕੰਮ ਕਰਨਾ ਹੁੰਦਾ, ਆਪੇ ਹੀ ਸਫਾਈ ਇਹ ਕਰੀ ਜਾਂਦਾ। ਕਿੰਨਾ ਵਧੀਆ, ਮੈਂ ਵੇਖਿਆ ਆਪੇ ਹੀ ਸਫਾਈ ਆ। ਵਧੀਆ ਕੰਮ ਆ ਬਈ ਆਹ ਚੱਕਣ ਵਾਲਾ। ਚੱਕਦੇ ਚੱਕਦੇ ਸਾਰਾ ਕੁਝ।
ਆ ਗਏ ਆ, ਤੁਹਾਨੂੰ ਦੱਸਦੇ ਆ ਕਿੰਨੇ ਪੈਸੇ ਹਨਾ, ਪੂਰਾ ਇੱਕ ਇੱਕਦਮ ਸਹੀ।
ਅਸੀਂ ਗਿਣੇ ਨਹੀਂ ਆ। 100।
200।
200। ਆ ਫੜੀ, ਆ ਫੜੀ ਜਾ ਇੱਥੋਂ। 200 ਤੇ ਆ ਹੋ ਗਿਆ ਜੀ ਆਪਣਾ।
ਕਿੰਨਾ ਹੋ ਗਿਆ? 200।
200 ਆ 300, 300।
300, 430, 430 ਰੁਪਏ ਬਣੇ।
430 ਰੁਪਏ ਬਣੇ ਡੈਡੀ ਅੱਜ। ਤੇ ਲੱਗੇ ਪਤਾ ਕਿੰਨੇ ਲੱਗੇ ਸਾਡੇ? 1500 ਤੋਂ ਲੈ ਕੇ 2000 ਤੱਕ।
ਫਾਇਦਾ ਕਰ ਲਿਆ।
ਫਾਇਦੇ ਚ ਨਾ।
ਅਜੇ ਮੈਂ ਦੋ ਪੈਕਟ ਜਿਹੇ ਲਿਆਂਦੇ, ਕਿੰਨੇ ਦੇ?
ਉਹ ਚਾਲ ਅੱਸੀਆਂ ਦਿਓ। ਤੇ ਇਸ ਲਈ ਜਿਹੜਾ ਬਰਗਰਾਂ ਦਾ ਸੀਗਾ, ਇਹ ਥੋੜਾ ਘਾਟੇ 'ਚ ਹੀ ਗਿਆ, ਘਾਟੇ ਦਾ ਸੌਦਾ ਹੋਇਆ। ਪਰ ਇਹ ਐਵੇਂ ਨਹੀਂ ਕਹਿ ਸਕਦੇ, ਕਿਉਂਕਿ ਇੱਕ ਦਿਨ 'ਚ ਆਪਾਂ ਐਵੇਂ ਨਹੀਂ ਕਹਿ ਸਕਦੇ ਹਨਾ ਕਿ ਫਾਇਦੇ 'ਚ ਹੀ ਜਾਵਾਂਗੇ। ਆਪਾਂ ਨੂੰ ਹਰ ਰੋਜ਼ ਉਸੇ ਜਗ੍ਹਾ ਤੇ ਲਾਉਣੀ ਪਊਗੀ, ਫਿਰ ਆਪਾਂ ਨੁਕਸਾਨ ਫਾਇਦੇ 'ਚ ਆ ਸਕਾਂਗੇ। ਤੇ ਵੈਸੇ ਇੰਨੇ
ਨਾਲੇ ਆਪਣੀ ਚੀਜ਼ਾਂ ਹਰ ਕੁਆਲਿਟੀ ਬਹੁਤ ਵਧੀਆ। ਬਰਗਰ ਅਸੀਂ 30 ਦਾ ਹੀ ਹੈਗਾ ਸੀ ਇਹ, ਘੱਟੋ ਘੱਟ 70 ਦਾ ਹੀ ਇਹ ਬਰਗਰ।
ਹਾਂ।
ਚਲੋ ਗਾਇਸ, ਹੁਣ ਆਪਾਂ ਆ ਗਏ ਆ ਘਰੇ। ਕੱਲ ਆਪਾਂ ਲਾਈ ਸੀ ਸ਼ਹਿਰ, ਜਿੰਨੇ ਫਿਰੋਜ਼ਪੁਰ ਰਹਿੰਦੇ ਆ, ਫਿਰੋਜ਼ਪੁਰ city, ਦਿੱਲੀ ਗੇਟ ਪਤਾ ਹੀ ਆ ਸਭ ਨੂੰ, ਉੱਥੇ ਲਾਈ ਸੀ ਰੇੜੀ। ਠੀਕ ਆ, ਵੱਖਰਾ ਵੱਖਰਾ ਐਕਸਪੀਰੀਅੰਸ ਕਰਦੇ ਪਏ, ਹਰ ਇੱਕ ਚੀਜ਼ ਵੱਖਰੀ ਵੱਖਰੀ ਜਗ੍ਹਾ ਤੇ। ਹੁਣ ਅਗਲੀ ਵੀਡੀਓ ਕਿਹੜੀ ਰੇੜੀ ਲਾਈਏ, ਕਿੱਥੇ ਲਾਈਏ, ਕਿ ਕਾਹਦੀ ਲਾਈਏ, ਤੁਸੀਂ ਦੱਸਿਓ ਕਮੈਂਟ ਕਰਕੇ ਚੰਗਾ। ਆਪਾਂ ਉਹ ਵੀ ਹੋ ਸਕਿਆ ਤਾਂ ਪੂਰਾ ਕਰਾਂਗੇ। ਤੇ ਹਰ ਇੱਕ ਚੀਜ਼ ਦਾ ਤੁਹਾਨੂੰ ਪ੍ਰੋਫਿਟ ਔਰ ਲਾਸ ਦੱਸਾਂਗੇ, ਕਿੰਨਾ ਬਚਦਾ ਕਿੰਨਾ ਨਹੀਂ। ਇਹਨਾਂ 'ਚ ਬਹੁਤ ਬਚਾਅ ਆ, ਕਿਉਂਕਿ ਆਪਾਂ ਹਰ ਇੱਕ ਚੀਜ਼ ਮਹਿੰਗੀ ਵਰਤੀ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਰੇਟ ਬੜਾ ਆਪਾਂ ਜਾਇਜ਼ ਰੱਖਿਆ, ਕਿਉਂਕਿ ਇੱਕ ਦਿਨ ਲਾਉਣੀ ਸੀਗੀ ਹਨਾ, ਘੱਟ ਰੱਖਿਆ ਸੀਗਾ, ਤਾਂ ਕਰਕੇ ਉਹ ਬਣ ਨਹੀਂ ਪਾਇਆ ਇੰਨੇ ਪੈਸੇ। ਤੇ ਚਲੋ ਗਾਇਸ, ਮਿਲਦੇ ਆ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਆ ਵੀ ਕੂਅਰ ਵੀ ਹਜੇ ਘਰੇ ਆਇਆ ਹੋਇਆ। Okay, bye bye.